ਇੱਥੇ ਅਸੀਂ ਇੱਕ ਗੁਰਮੀਤ ਸਿੰਘ ਰਾਮ ਰਹੀਮ ਨੂੰ ਰੋਂਦੇ ਆ ਕਿ ਰਾਮ ਰਹੀਮ ਸਾਧ ਬਲਾਤਕਾਰੀ ਸੀ। ਆਪਾਂ ਇੱਕ ਨੂੰ ਰੋਂਦੇ ਆ, ਆਪਾਂ ਆਸਾ ਰਾਮ ਨੂੰ ਰੋਂਦੇ ਆ। ਭਾਈ ਬੇਨਤੀ ਕਰਾਂ, ਸਾਡੇ ਪੰਜਾਬ ਦੇ ਵਿੱਚ ਰਾਮ ਰਹੀਮ ਦੇ ਆਸਾ ਰਾਮ ਦੇ ਵੀ ਪਿਓ ਬੈਠੇ ਆ, ਜਿਹੜੇ ਲੋਕਾਂ ਨੂੰ ਗੁਰਬਾਣੀ ਦੀ ਆੜ ਦੇ ਵਿੱਚ ਲੁੱਟ ਰਹੇ ਆ। ਹੁਣ ਤੁਹਾਨੂੰ ਪਤਾ ਹੀ ਹੈ ਕਿਹੜੇ ਲੁੱਟ ਰਹੇ, ਕਿੰਨਾਂ ਦੀਆਂ ਵੀਡੀਓ ਵਾਇਰਲ ਹੋ ਰਹੀਆਂ, ਤੁਹਾਨੂੰ ਪਤਾ ਹੀ ਆ। ਕਿਹੜੇ ਆ ਜਿਹੜੇ ਛੋਟੇ ਛੋਟੇ ਬੱਚਿਆਂ ਦੇ ਨਾਲ, ਅੱਠਾਂ ਅੱਠਾਂ ਸਾਲਾਂ ਦੇ ਬੱਚਿਆਂ ਦੇ ਨਾਲ ਕਿਹੜੇ ਆ ਜਿਹੜੇ ਕੁਕਰਮ ਕਰਦੇ ਆ, ਤੁਹਾਨੂੰ ਪਤਾ ਹੀ ਆ। ਕਿਹੜੇ ਆ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਬਲਾਤਕਾਰ ਕਰਦੇ ਆ, ਤੁਹਾਨੂੰ ਪਤਾ ਹੀ ਆ। ਤੇ ਨਾਂ ਕੀ ਦਿੱਤਾ? ਭਗਤੀ ਦਾ ਘਰ। ਹੁਣ ਤਾਂ ਗੱਲਾਂ ਜੱਗ ਜ਼ਾਹਰ ਹੋ ਗਈਆਂ ਵਾ ਵੀ ਭੋਰਿਆਂ 'ਚ ਕਿਹੜੀ ਭਗਤੀ ਕਰਦੇ ਸਾਧ। ਇੱਕ ਬਾਬੇ ਬਾਰੇ ਮੈਂ ਬੋਲਿਆ ਹਾਂ, ਉਹ ਐਡਾ ਫਿੱਟਿਆ ਖਾ ਖਾ ਕੇ ਬਾਬਾ, ਉਹ ਉਹਨੂੰ ਬਾਬੇ ਨੂੰ ਸੰਗਤ ਦੇ ਵਿੱਚ ਕਥਾ ਸੁਣਾ ਰਿਹਾ ਉਹ ਬਾਬਾ। ਆਂਦਾ ਸੱਠ ਸਾਲ ਦੀ ਮੇਰੀ ਉਮਰ ਹੋ ਗਈ, ਆਂਦਾ ਸੁਪਨੇ ਦੇ ਵਿੱਚ ਵਿਆਹ ਆਇਆ, ਸੁਪਨੇ ਦੇ ਵਿੱਚ ਆਂਦਾ ਮੇਰਾ ਵਿਆਹ ਹੋ ਗਿਆ। ਕੀ ਆਹ ਕਥਾ ਸੁਣਾਉਣ ਵਾਲੀ ਸੰਗਤ ਦੇ ਵਿੱਚ? ਕੀ ਐਡੀ ਅਸ਼ਲੀਲ ਕਥਾ ਬਾਬਾ ਸੁਣਾ ਰਿਹਾ ਸੰਗਤ ਦੇ ਵਿੱਚ? ਕੀ ਇਹ ਕਥਾ ਸੰਗਤ ਦੇ ਵਿੱਚ ਸੁਣਾਈ ਜਾਣ ਵਾਲੀ ਹੈ? ਬਾਬੇ ਨੂੰ ਸੁਪਨਾ ਆਵੇ ਕੋਈ ਬਾਬਾ ਸੇਵਾ ਕਰ ਰਿਹਾ ਵਾ, ਕੋਈ ਬਾਬੇ ਨੂੰ ਸੁਪਨਾ ਆਵੇ ਵੀ ਬਾਬਾ ਕੋਈ ਪਰਉਪਕਾਰ ਕਰ ਰਿਹਾ ਬਾਬਾ, ਕੋਈ ਬਾਬੇ ਨੂੰ ਸੁਪਨਾ ਆਵੇ ਗਾਂਹ ਸਿਆਲ ਦਾ ਮੌਸਮ ਆ ਰਿਹਾ ਵਾ, ਬਾਬਾ ਕਿਤੇ ਬੱਚਿਆਂ ਨੂੰ ਕੰਬਲ ਦਾਨ ਕਰ ਰਿਹਾ ਵਾ। ਉਹ ਕਦੇ ਬਾਬੇ ਨੂੰ ਸੁਪਨਾ ਆਵੇ ਬਾਬਾ ਕਿਤੇ ਗਰੀਬ ਬੱਚਿਆਂ ਨੂੰ ਵਸਤਰ ਲੈ ਕੇ ਦੇ ਰਿਹਾ ਗਰਮ, ਕਿਤੇ ਕੋਟੀਆਂ ਲੈ ਕੇ, ਕਿਤੇ ਸਵੈਟਰ ਲੈ ਕੇ ਦੇ ਰਿਹਾ ਵਾ। ਬਾਬੇ ਨੂੰ ਸੁਪਨਾ ਆਵੇ ਤੇ ਬਾਬੇ ਨੂੰ ਸੁਪਨਾ ਆ ਕੇ ਇਹੋ ਜਿਹਾ ਰਿਹਾ ਵਾ। ਉਹ ਬਾਬਾ ਕੀ ਕਹਿ ਰਿਹਾ? ਆਂਦਾ ਸੱਠ ਸਾਲ ਦੀ ਮੇਰੀ ਉਮਰ ਹੋ ਗਈ, ਆਂਦਾ ਸੁਪਨੇ 'ਚ ਰਾਤੀ ਮੇਰਾ ਵਿਆਹ ਹੋ ਗਿਆ। ਵੀ ਭਾਈ ਜੇ ਤੁਹਾਨੂੰ ਸੁਪਨੇ ਆ ਰਹੇ ਆ, ਤੁਹਾਡੇ ਦਿਮਾਗ ਦੇ ਵਿੱਚ ਐਡੀ ਗੰਦਗੀ ਭਰੀ ਆ, ਤੇ ਮੂੰਹ 'ਚ ਜ਼ਬਾਨ ਪਾ ਕੇ ਚੁੱਪ ਹੀ ਕੀਤੇ ਰਹੋ। ਜੇ ਤੁਹਾਡੇ ਦਿਮਾਗ ਦੇ ਵਿੱਚ ਇੰਨੀ ਗੰਦਗੀ ਭਰੀ ਆ ਤੇ ਬਜ਼ੁਰਗੋ ਹੱਥ ਜੋੜ ਕੇ ਬੇਨਤੀ ਵੀ ਚੁੱਪ ਹੀ ਕੀਤੇ ਰਹੋ। ਸੰਗਤ ਦੇ ਵਿੱਚ ਇਹੋ ਜਿਹੀ ਗੱਲ ਕਰ ਰਹੇ ਬਾਬਾ ਜੀ, ਤੇ ਕਮਾਲ ਦੀ ਗੱਲ ਵੇਖੋ, ਸਾਹਮਣੇ ਉਹਨਾਂ ਦੇ ਚੇਲੇ ਚੇਲੀਆਂ ਹੱਸ ਰਹੇ ਆ। ਅੱਛਾ, ਇਹੀ ਕਥਾ ਸਾਡੇ ਕਿਸੇ, ਇਹੀ ਸੁਪਨਾ ਸਾਡੇ ਕਿਸੇ ਰਾਗੀ ਨੂੰ ਆਇਆ ਹੁੰਦਾ, ਸਾਡੇ ਕਿਸੇ ਢਾਡੀ ਨੂੰ, ਸਾਡੇ ਪ੍ਰਚਾਰਕ ਨੂੰ, ਕਿਸੇ ਕਵੀਸ਼ਰ ਨੂੰ ਆਇਆ ਹੁੰਦਾ, ਤੇ ਉਹ ਕਿਤੇ ਇਦਾਂ ਦੀ ਸਟੇਟਮੈਂਟ ਸੰਗਤ ਦੇ ਵਿੱਚ ਦੇ ਦਿੰਦਾ, ਸੰਗਤ ਨੇ ਕਹਿਣਾ ਸੀ ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚ ਗਈ। ਤੇ ਬਾਬਾ ਜੀ ਇੰਨੀ ਘਟੀਆ ਕਥਾ ਸੰਗਤ ਦੇ ਵਿੱਚ ਸੁਣਾ ਗਏ, ਉੱਥੇ ਭਾਵਨਾਵਾਂ ਨੂੰ ਹੋਇਆ ਕੱਖ ਨਹੀਂ, ਕੋਈ ਨਹੀਂ ਬੋਲਿਆ ਉੱਥੇ।
ਸਾਰਿਆਂ ਨੇ ਹੱਥ ਤੇ ਹੱਥ ਰੱਖ ਕੇ ਸਾਰੇ ਖਿੜ ਖਿੜ ਕੇ ਸੁਣਦੇ ਰਹੇ, ਹੱਸ ਹੱਸ ਕੇ ਸੁਣਦੇ ਰਹੇ। ਕਿਆ ਤਮਾਸ਼ਾ ਬਣਾਤਾ ਜੀ। ਤੇ ਬਾਬਿਓ, ਜੇ ਤੁਹਾਡੇ ਦਿਮਾਗ ਦੇ ਵਿੱਚ ਭਾਈ ਇੰਨੀ ਗੰਦਗੀ ਭਰੀ ਆ ਤੇ ਤੁਸੀਂ ਕੋਈ ਬਾਬੇ ਨੂੰ ਸੁਪਨਾ ਆਵੇ ਕੋਈ ਬਾਬਾ ਪਰਉਪਕਾਰ ਕਰਨ ਡਿਆ ਵਾ। ਅੱਛਾ, ਫਿਰ ਸੁਪਨਾ ਆਇਆ ਕਿੱਦਾਂ? ਹੁਣ ਸੁਪਨੇ ਦੀ ਡੈਫੀਨੇਸ਼ਨ ਦੱਸਾਂ। ਇਹ ਬਾਬੇ ਇਹ ਪਖੰਡ ਕਰਦੇ ਆ ਕਿ ਸਾਨੂੰ ਅਸੀਂ ਛੜੇ ਰਹਿ ਕੇ ਬੰਦਗੀ ਕਰਦੇ ਆ। ਤਾਂ ਮੈਂ ਬੇਨਤੀ ਕਰਾਂ, ਕੀ ਕਿਸੇ ਬੰਦੇ ਨੇ ਗੁਰੂ ਨਾਨਕ ਸਾਹਿਬ ਤੋਂ ਵੱਡਾ ਧਰਮ ਕਮਾਇਆ ਵਾ? ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਲੈ ਕੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਦਸ ਪਾਤਸ਼ਾਹੀਆਂ ਨੇ, ਦਸ ਪਾਤਸ਼ਾਹੀਆਂ ਦੇ ਵਿੱਚੋਂ ਨੌ ਦੀਆਂ ਨੌ ਪਾਤਸ਼ਾਹੀਆਂ ਗ੍ਰਸਤੀ, ਸਵਾਏ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਨੂੰ ਛੱਡ ਕੇ। ਉਹ ਵੀ ਕਿਉਂ? ਉਹਨਾਂ ਦੀ ਉਮਰ ਛੋਟੀ ਆ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿੰਨਿਆਂ ਮਹਾਂਪੁਰਖਾਂ ਦੀ ਬਾਣੀ ਦਰਜ ਆ, ਸਾਰੀਆਂ ਦੀਆਂ ਸਾਰੀਆਂ ਮਹਾਂਪੁਰਖ, ਸਾਰੇ ਦੇ ਸਾਰੇ ਮਹਾਂਪੁਰਖ ਗ੍ਰਸਤੀ ਨੇ। ਤੇ ਭਲਾ ਕੀ ਕਿਸੇ ਨੇ ਉਹਨਾਂ ਤੋਂ ਵੱਡਾ ਧਰਮ ਕਮਾਇਆ ਵਾ? ਇਹ ਬਾਬੇ ਕਹਿੰਦੇ ਆ ਵੀ ਛੜੇ ਰਹਿ ਕੇ ਅਸੀਂ ਬੰਦਗੀ ਦਾ ਕੰਮ ਕਰਦੇ ਹਾਂ, ਧਰਮ ਦਾ ਕੰਮ ਕਰਦੇ ਹਾਂ। ਇਹ ਬਾਬੇ ਕਹਿੰਦੇ ਵੀ ਸਾਡਾ ਟਾਈਮ ਨਹੀਂ ਲੱਗਣਾ ਵੀ ਪਰਿਵਾਰ ਨੂੰ ਟਾਈਮ ਦੇ ਸਕੀਏ। ਮੈਂ ਬੇਨਤੀ ਕਰਾਂ, ਕੀ ਕੋਈ ਬੰਦਾ ਗੁਰੂ ਨਾਨਕ ਸਾਹਿਬ ਤੋਂ ਵੀ ਜ਼ਿਆਦਾ ਬਿਜੀ ਹੋ ਸਕਦਾ ਵਾ? ਗੁਰੂ ਸਾਹਿਬ ਨੇ ਪ੍ਰਚਾਰ ਫੇਰੀਆਂ ਕੀਤੀਆਂ, ਭੁੱਲੀ ਭਟਕੀ ਦੁਨੀਆ ਨੂੰ ਸਿੱਧੇ ਰਸਤੇ ਪਾਇਆ। ਕੀ ਕੋਈ ਬੰਦਾ ਗੁਰੂ ਨਾਨਕ ਸਾਹਿਬ ਤੋਂ ਵੀ ਜ਼ਿਆਦਾ ਬਿਜੀ ਹੋ ਸਕਦਾ ਵਾ? ਗੁਰੂ ਨਾਨਕ ਪਾਤਸ਼ਾਹ ਖੁਦ ਗ੍ਰਸਤੀ ਸੀ। ਤੇ ਕੀ ਕਹੇ ਆਪਣੇ ਆਪ ਨੂੰ ਸੰਤ ਅਖਵਾਉਣ ਵਾਲੇ ਨੇ ਗੁਰੂ ਸਾਹਿਬ ਤੋਂ ਵੱਡਾ ਧਰਮ ਕਮਾਇਆ ਵਾ? ਇੱਕ ਮੈਂ ਬੇਨਤੀ ਕਰਾਂ ਜੀ, ਹੱਥ ਜੋੜ ਕੇ ਬੇਨਤੀ ਕਰਾਂ, ਧੀ ਹੁੰਦੀ ਨਾ ਇੱਕ ਬੱਚੀ ਜਿਹਨੂੰ ਗੁਰੂ ਸਾਹਿਬ ਦੇ ਦਿੰਦੇ ਆ, ਇਹ ਧੀ ਬੜਾ ਅਨਮੋਲ ਸਾਡੇ ਕੋਲ ਖਜ਼ਾਨਾ ਵਾ। ਸਾਡੀਆਂ ਭੈਣਾਂ, ਸਾਡੀਆਂ ਬੱਚੀਆਂ, ਧੀਆਂ, ਹੱਥ ਜੋੜ ਕੇ ਬੇਨਤੀ ਕਰੂੰਗਾ, ਇਹ ਧੀਆਂ ਬੜਾ ਅਨਮੋਲ ਖਜ਼ਾਨਾ ਵਾ। ਇਹਨਾਂ ਧੀਆਂ ਨੂੰ ਆਪਣੀਆਂ ਨੂੰ ਆਪਣੇ ਘਰ ਦੇ ਵਿੱਚ ਰੱਖੋ। ਇਹਨਾਂ ਧੀਆਂ ਆਪਣੀਆਂ ਨੂੰ ਜੇ ਲੈ ਕੇ ਜਾਣਾ ਕਿਤੇ, ਹੱਥ ਜੋੜ ਕੇ ਬੇਨਤੀ ਆ, ਗੁਰੂ ਘਰ ਲੈ ਕੇ ਜਾਓ। ਇਹ ਬੜੀ ਵੱਡੀ ਦਾਤ ਆ ਧੀ ਦੀ ਜਿਹੜੀ ਗੁਰੂ ਸਾਹਿਬ ਨੇ ਤੁਹਾਨੂੰ ਧੀ ਦੇ ਦਿੱਤੀ ਆ। ਤੇ ਆਪਣੀਆਂ ਧੀਆਂ ਨੂੰ ਇਹੋ ਜਿਹੇ ਬਲਾਤਕਾਰੀ ਸਾਧਾਂ ਦੇ ਕੋਲ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਨਾ ਲੈ ਕੇ ਜਾਓ। ਛੋਟੇ ਛੋਟੇ ਜੱਸੀ ਬਾਬੇ ਵੱਲ ਵੇਖ ਲਓ, ਛੋਟੇ ਛੋਟੇ ਬੱਚੇ ਨਹੀਂ ਬਖਸ਼ੇ ਇਹਨਾਂ ਸਾਧਾਂ ਨੇ, ਅੱਠਾਂ ਅੱਠਾਂ ਸਾਲਾਂ ਦੇ ਬੱਚੇ। ਹੁਣ ਉਹ ਲੱਖਾ ਬਾਬਾ ਕੀ ਬਿਆਨ ਦੇ ਰਿਹਾ ਵਾ, ਲੱਖੇ ਬਾਬੇ ਦੀ ਵੀਡੀਓ ਨਿਕਲ ਕੇ ਆਈ, ਚਰਨ ਘਾਟ ਵਾਲਾ ਬਾਬਾ ਉਹਦੀ ਵੀਡੀਓ ਨਿਕਲ ਕੇ ਆਈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬਾਬਿਆਂ ਨੇ ਬਲਾਤਕਾਰ ਕੀਤੇ।
ਇੰਨਾ ਸਾਰਾ ਕੁਝ ਮੈਂ ਬੇਨਤੀ ਕਰਾਂ, ਸਾਰਾ ਕੁਝ ਸਾਨੂੰ ਪਤਾ ਲੱਗ ਗਿਆ ਵਾ ਕਿ ਬਾਬੇ ਡੇਰਿਆਂ ਦੇ ਵਿੱਚ ਕਰਦੇ ਕੀ ਆ, ਡੇਰਿਆਂ ਦੇ ਵਿੱਚ ਕਰਦੇ ਕੀ ਬਾਬੇ, ਸਾਨੂੰ ਸਾਰਾ ਕੁਝ ਪਤਾ ਲੱਗ ਗਿਆ ਵਾ। ਪਰ ਸਿਰੇ ਦੀਆਂ ਭੇਡਾਂ ਵਾਂ ਹੀ ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਵੀ ਤੁਰ ਪਈਦਾ ਟਰਾਲੀ ਭਰ ਕੇ ਡੇਰੇ ਨੂੰ। ਇੱਕ ਧਿਆਨ ਦਿਓ ਇੱਕ ਚੀਜ਼, ਇਹ ਜਿੰਨੇ ਪੰਜਾਬ ਦੇ ਵਿੱਚ ਡੇਰੇ ਖੁੱਲ੍ਹੇ ਆ ਨਾ, ਇਹ ਡੇਰੇ ਧਿਆਨ ਦਿੱਤਾ ਹੋਵੇ ਇਤਿਹਾਸਕ ਸਥਾਨਾਂ ਦੇ ਲਾਗੇ ਖੁੱਲ੍ਹੇ ਆ। ਇਤਿਹਾਸਕ ਸਥਾਨਾਂ ਤੋਂ ਵੱਧ ਤੋਂ ਵੱਧ ਦੋ ਕਿਲੋਮੀਟਰ, ਡੇਢ ਕਿਲੋਮੀਟਰ ਨਾਲ ਨਾਲ ਹੀ ਖੁੱਲ੍ਹੇ ਆ। ਕਿਉਂ? ਕਿਉਂਕਿ ਜੇਕਰ ਕੋਈ ਬੰਦਾ ਇਤਿਹਾਸਕ ਗੁਰਦੁਆਰੇ ਦੇ ਵਿੱਚ ਜਾਊਗਾ ਤੇ ਉਹ ਬੰਦਾ ਸਾਡੇ ਡੇਰੇ ਵੀ ਆਊਗਾ। ਸਿੱਖੀ ਤੋਂ ਤੋੜ ਕੇ ਇਹ ਪਖੰਡੀ ਸਾਧ ਆਪਣੇ ਆਪ ਨੂੰ ਗੁਰੂ ਨਾਨਕ ਦੇ ਘਰ ਦੇ ਸ਼ਰੀਕ ਬਣ ਕੇ ਬਹਿ ਗਏ ਪਖੰਡੀ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕਿਉਂ ਲੱਗੇ ਵਿੱਚ ਡੇਰੇ ਦੇ ਵਿੱਚ? ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਿਉਂ ਆ? ਕੇਵਲ ਲੋਕਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਆੜ ਦੇ ਵਿੱਚ ਲੁੱਟਣ ਦੇ ਲਈ, ਤਾਂ ਕਿ ਲੋਕਾਂ ਨੂੰ ਲੱਗੇ ਕਿ ਭਾਈ ਸਿੱਖੀ ਦਾ ਪ੍ਰਚਾਰ ਹੋ ਰਿਹਾ ਵਾ, ਗੁਰੂ ਗ੍ਰੰਥ ਸਾਹਿਬ ਦਾ ਪ੍ਰਚਾਰ ਹੋ ਰਿਹਾ ਵਾ। ਤੇ ਪਰ ਅੱਠਾਂ ਅੱਠਾਂ ਸਾਲਾਂ ਦੇ ਜਿਹੜੇ ਲੋਕ ਬੱਚੇ ਨਹੀਂ ਬਖਸ਼ਣ ਡਏ, ਤੇ ਕੀ ਉਹ ਸੰਤ ਹੋਣਗੇ? ਫਿਰ ਸਾਡੇ ਪ੍ਰਚਾਰਕਾਂ ਦੀ ਕਿੱਡੀ ਵੱਡੀ ਗਲਤੀ ਆ। ਸਭ ਤੋਂ ਵੱਡਾ ਦੋਸ਼ ਆਪਣੇ ਪ੍ਰਚਾਰਕਾਂ ਨੂੰ ਦਊਂਗਾ ਮੈਂ। ਸਭ ਤੋਂ ਵੱਡੀ ਗਲਤੀ ਭਾਈ ਸਾਡੇ ਪ੍ਰਚਾਰਕਾਂ ਦੀ। ਕਿਵੇਂ ਗਲਤੀ? ਜਾ ਜਾ ਕੇ ਇਹਨਾਂ ਦੇ ਡੇਰਿਆਂ ਦੇ ਵਿੱਚ ਕਥਾ ਕਰਕੇ, ਜਿੱਥੇ ਵੀ ਸੁਖਮਨੀ ਸਾਹਿਬ ਦੇ ਵਿੱਚ ਸੰਤ ਸ਼ਬਦ ਆਇਆ ਵਾ, ਉਹ ਸੰਤ ਸ਼ਬਦ ਅਰਥ ਗਲਤ ਕੱਢ ਕੇ ਉਹ ਸੰਤ ਇਹਨਾਂ ਨੂੰ ਆਖ ਕੇ ਆਉਂਦੇ ਆ। ਹੁਣ ਜਿੱਥੇ ਇਹ ਵੀ ਮੈਂ ਬੇਨਤੀ ਕਰ ਦੇਵਾਂ, ਸੰਤ ਕਿਹਨੂੰ ਕਿਹਾ ਗੁਰਬਾਣੀ ਦੇ ਵਿੱਚ? ਜਿੱਥੇ ਵੀ ਗੁਰਬਾਣੀ ਦੇ ਵਿੱਚ ਸੰਤ ਸ਼ਬਦ ਆਇਆ ਨਾ, ਉਹ ਗੱਲ ਇੱਕ ਅਕਾਲ ਪੁਰਖ ਦੀ ਕੀਤੀ ਆ। ਜਿੱਥੇ ਵੀ ਗੁਰਬਾਣੀ ਦੇ ਵਿੱਚ ਬ੍ਰਹਮ ਗਿਆਨੀ ਮਹਾਂਪੁਰਸ਼ ਸ਼ਬਦ ਆਇਆ ਵਾ, ਉਹ ਕਿਸੇ ਦੇਹਧਾਰੀ ਦੀ ਗੱਲ ਨਹੀਂ ਕੀਤੀ, ਉਹ ਅਕਾਲ ਪੁਰਖ ਵਾਹਿਗੁਰੂ ਦੀ ਗੱਲ ਕੀਤੀ ਆ। ਹੁਣ ਉਦਾਹਰਨ ਦੇਵਾਂ, ਪੰਕਤੀ ਕੀ ਆ? ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ। ਮਨ ਦੇ ਵਿੱਚ ਸਵਾਲ ਆਊਗਾ ਵੀ ਕਿਹੜਾ ਬ੍ਰਹਮ ਗਿਆਨੀ ਆ ਜਿਹਨੇ ਐਡੀ ਵੱਡੀ ਸ੍ਰਿਸ਼ਟੀ ਬਣਾਤੀ? ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ। ਸਵਾਲ ਮਨ ਚ ਆਊਗਾ ਵੀ ਉਹ ਕਿਹੜਾ ਲੰਮੇ ਝੱਗੇ ਵਾਲਾ ਸਾਧ ਆ ਜਿਹਨੇ ਐਡੀ ਵੱਡੀ ਸ੍ਰਿਸ਼ਟੀ ਬਣਾਤੀ, ਜਿਹੜਾ ਸਦਾ ਹੀ ਜੀਂਦਾ ਵਾ, ਜਿਹੜਾ ਨਹੀਂ ਮਰਦਾ, ਸਦਾ ਜੀਵੇ ਨਹੀਂ ਮਰਦਾ, ਕਿਹੜਾ ਬ੍ਰਹਮ ਗਿਆਨੀ ਉਹ? ਉਹ ਬ੍ਰਹਮ ਗਿਆਨੀ ਕਿਸੇ ਲੰਮੇ ਝੱਗੇ ਵਾਲੇ ਸਾਧ ਨੂੰ ਨਹੀਂ ਕਿਹਾ। ਉਹ ਬ੍ਰਹਮ ਗਿਆਨੀ, ਬ੍ਰਹਮ ਗਿਆਨੀ ਆਪ ਪਰਮੇਸ਼ਰ।
ਹੁਣ ਸਾਡੇ ਲੋਕ ਸਵਾਲ ਕਰਦੇ ਆ ਕਿ ਗੁਰਬਾਣੀ ਦੇ ਵਿੱਚ ਸੰਤ ਸੰਤਾਂ ਨੂੰ ਮੰਨਦੀ ਗੁਰਬਾਣੀ? ਬਿਲਕੁਲ ਮੰਨਦੀ ਆ, ਕਿਉਂ ਨਹੀਂ ਮੰਨਦੀ? ਗੁਰਬਾਣੀ ਸੰਤ ਉਹਨੂੰ ਮੰਨਦੀ ਆ ਜਿਹੜਾ ਬੰਦਾ ਕਿਸੇ ਦਾ ਹੱਕ ਨਾ ਖਾਵੇ। ਗੁਰਬਾਣੀ ਸੰਤ ਉਹਨੂੰ ਮੰਨਦੀ ਆ ਜਿਹੜਾ ਬੰਦਾ ਕਿਸੇ ਦੀ ਧੀ ਵੱਲ, ਕਿਸੇ ਦੀ ਭੈਣ ਵੱਲ, ਕਿਸੇ ਦੀ ਬੇਟੀ ਵੱਲ ਮਾੜੀ ਨਿਗਾਹ ਨਾਲ ਨਾ ਵੇਖੇ। ਗੁਰਬਾਣੀ ਉਹਨੂੰ ਸੰਤ ਮੰਨਦੀ ਆ। ਹੁਣ ਤੁਸੀਂ ਦੱਸੋ ਵੀ ਤੁਸੀਂ ਉਹਨੂੰ ਸੰਤ ਮੰਨਣ ਲਈ ਤਿਆਰ ਜੀ? ਸਾਡੇ ਅਕੋਰਡਿੰਗ ਸੰਤ ਕਿਹੜਾ ਵਾ? ਜਿਹਨੇ ਲੰਮਾ ਝੱਗਾ ਪਾਇਆ ਹੋਵੇ, ਦੁਨੀਆ ਭੱਜ ਭੱਜ ਕੇ ਜਾ ਕੇ ਉਹਦੇ ਅਗਾੜੀ ਮੱਥੇ ਟੇਕੇ, ਸਾਡੇ ਅਕੋਰਡਿੰਗ ਸੰਤ ਇਹ ਆ। ਤੇ ਇਹਨਾਂ ਸੰਤਾਂ ਨੂੰ ਬਾਣੀ ਕੀ ਕਹਿ ਰਹੀ ਆ? ਬਾਣੀ ਕਹਿ ਰਹੀ ਵੀ ਗੱਜ ਸਾਢੇ ਤੈਂ ਤੈਂ ਧੋਤੀਆਂ, ਤੇਰੇ ਪਾਇਣ ਤੱਗ, ਗਲੀ ਜਿੰਨਾ ਜਪ ਮਾਲੀਆਂ, ਲੋਟੇ ਹੱਥ ਨੇ ਬੱਗ। ਓਏ ਹਰ ਕੇ ਸੰਤ ਨਾ ਕੀ ਹੈ, ਬਨਾਰਸ ਕੇ ਠੱਗ। ਹੁਣ ਜਿੱਥੇ ਭਗਤ ਕਬੀਰ ਸਾਹਿਬ ਨੇ ਲਿਖਿਆ ਗੱਜ ਸਾਢੇ ਤੈਂ ਤੈਂ ਧੋਤੀਆਂ, ਜੇਕਰ ਉਹੀ ਭਗਤ ਕਬੀਰ ਸਾਹਿਬ ਅੱਜ ਬਾਣੀ ਉਚਾਰਦੇ ਤੇ ਅੱਜ ਉਹ ਧੋਤੀਆਂ ਨਾ ਲਿਖਦੇ, ਅੱਜ ਉਹ ਕਛਹਿਰੇ ਲਿਖਦੇ ਲੰਮੇ ਲੰਮੇ। ਜਿੱਥੇ ਲਿਖਿਆ ਤੇਰੇ ਪੈਣ ਤੱਗ, ਉੱਥੇ ਤੱਗ ਨਾ ਲਿਖਦੇ, ਉੱਥੇ ਗਲਤਰੇ ਲਿਖਦੇ ਉਤੋਂ ਦੀ। ਗਲੀ ਜਿੰਨਾ ਜਪ ਮਾਲੀਆਂ, ਲੋਟੇ ਹੱਥ ਨੇ ਬੱਗ। ਤੇ ਲੋਟੇ ਅੱਜ ਤੁਸੀਂ ਵੇਖ ਲਓ ਕਿੰਨੇ ਸਾਧ ਆਪਣੇ ਕੋਲ ਲੋਟੇ ਰੱਖਦੇ, ਕਿੰਨੇ ਸਾਧ। ਓਏ ਹਰ ਕੇ ਸੰਤ ਨਾ ਆਖੀਐ ਕਿ ਇਹਨਾਂ ਨੂੰ ਹਰੀ ਦੇ ਅਕਾਲ ਪੁਰਖ ਦੇ ਸੰਤ ਨਾ ਆਖੋ, ਇਹ ਕੀ ਨੇ? ਬਨਾਰਸ ਕੇ ਠੱਗ। ਤੇ ਬੇਨਤੀ ਕਰਾਂ, ਜੇਕਰ ਭਗਤ ਕਬੀਰ ਸਾਹਿਬ ਅੱਜ ਹੁੰਦੇ, ਅੱਜ ਉਹ ਬਨਾਰਸ ਕੇ ਠੱਗ ਨਾ ਲਿਖਦੇ, ਅੱਜ ਲਿਖਦੇ ਸਾਡੇ ਪੰਜਾਬ ਕੇ ਠੱਗ। ਹੁਣ ਇੰਨੀ ਵਿਆਖਿਆ ਕਿਸੇ ਨੇ ਕਰਤੀ ਤੇ ਪਤਾ ਕੀ ਕਹਿਣਾ? ਇਹਨਾਂ ਨੇ ਸੰਤਾਂ ਦੀ ਨਿੰਦਿਆ ਕਰਤੀ ਜੀ, ਇਹਨਾਂ ਨੇ ਮਹਾਂਪੁਰਸ਼ਾਂ ਨੂੰ ਮਾੜਾ ਕਹਿਤਾ ਜੀ। ਤੇ ਭਗਤ ਕਬੀਰ ਜੀ ਅੱਗੇ ਕਹਿੰਦੇ ਆ, ਉਹ ਕਹਿੰਦੇ ਐਸੇ ਸੰਤ ਨਾ ਮੋਕੋ ਭਾਵੇਂ, ਕਿ ਇਦਾਂ ਦੇ ਸੰਤ ਨਹੀਂ ਸਾਨੂੰ ਪਸੰਦ, ਡਾਲਾ ਸਿਓ ਪੇਡਾਂ ਗਟਕਾਵੇਂ, ਜਿਹੜੇ ਟਾਹਣੀਆਂ ਨਹੀਂ ਖਾਂਦੇ, ਪੂਰਾ ਦਾ ਪੂਰਾ ਰੁੱਖ ਹੀ ਖਾ ਜਾਂਦੇ ਆ। ਜਿਹੜੇ ਇੱਕ ਪਰਿਵਾਰ ਦਾ ਜੀ ਨਹੀਂ ਖਾਂਦੇ, ਪੂਰਾ ਦਾ ਪੂਰਾ ਟੱਬਰ ਹੀ ਹੜੱਪ ਕਰ ਜਾਂਦੇ। ਇੱਥੇ ਉਹੋ ਜਿਹੀਆਂ ਦੀ ਗੱਲ ਕੀਤੀ ਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਤੇ ਕਈਆਂ ਦਾ ਟੱਬਰ ਆ ਸਾਧ ਹੜੱਪ ਕਰ ਵੀ ਗਏ ਆ। ਇੱਕ ਮੈਂ ਬੇਨਤੀ ਕਰਾਂ, ਜਿਹੜੇ ਪਿਓ ਆਪਣੀਆਂ ਧੀਆਂ ਨੂੰ ਲੈ ਕੇ ਇਹਨਾਂ ਡੇਰਿਆਂ ਤੇ ਜਾਂਦੇ ਸੀ, ਆਪਣੀਆਂ ਪਤਨੀਆਂ ਨੂੰ, ਆਪਣੀਆਂ ਬੱਚੀਆਂ ਨੂੰ, ਆਪਣੀਆਂ ਭੈਣਾਂ ਨੂੰ ਜਿਹੜੇ ਲੋਕ ਇਹਨਾਂ ਡੇਰਿਆਂ ਤੇ ਲੈ ਕੇ ਜਾਂਦੇ ਸੀ, ਜਦੋਂ ਡੇਰੇਦਾਰ ਬਾਬਿਆਂ ਦੀ ਅਸਲੀਅਤ ਪਤਾ ਲੱਗੀ, ਮੀਡੀਆ ਦੇ ਵਿੱਚ ਗੱਲ ਨਾ ਆ ਜੇ, ਸੋਸ਼ਲ ਮੀਡੀਆ ਤੇ ਗੱਲ ਨਾ ਵਾਇਰਲ ਹੋ ਜੇ, ਉਦੋਂ ਉਹਨਾਂ ਸਾਧਾਂ ਨੇ ਬੱਚਿਆਂ ਨੂੰ ਵੀ ਮਰਵਾਤਾ, ਉਹਨਾਂ ਸਾਧਾਂ ਨੇ ਪਿਓਆਂ ਨੂੰ ਵੀ ਮਰਵਾਤਾ, ਭਰਾਵਾਂ ਨੂੰ।
ਮਰਵਾਤਾ ਇਹਨਾਂ ਸਾਧਾਂ ਨੇ ਫਿਰ। ਤੇ ਗੱਲ ਆ ਗਈ ਨਾ ਕਿ ਡਾਲਾਂ ਸਿਉਂ ਪੇਡਾਂ ਗਟਕਾਵੇਂ। ਭਗਤ ਕਬੀਰ ਸਾਹਿਬ ਵਰਗੇ ਮਹਾਂਪੁਰਸ਼ ਐਵੇਂ ਨਹੀਂ ਲਿਖ ਗਏ ਪੰਕਤੀਆਂ। ਪਰ ਮੈਂ ਹੱਥ ਜੋੜ ਕੇ ਬੇਨਤੀ ਕਰੂੰਗਾ, ਮੈਂ ਹੁਣੇ ਬੇਨਤੀ ਇਹ ਕੀਤੀ, ਹੱਥ ਜੋੜ ਕੇ ਫੇਰ ਕਰੂੰਗਾ, ਧੀ ਗੁਰੂ ਦੀ ਬਹੁਤ ਵੱਡੀ ਦਾਤ ਆ। ਇਹ ਭੈਣ ਜਿਹਨੂੰ ਮਿਲਦੀ ਆ, ਬੜਾ ਵੱਡੇ ਭਾਗਾਂ ਵਾਲਾ ਭਰਾ ਵਾ ਉਹ ਜਿਹਨੂੰ ਭੈਣ ਦੀ ਦਾਤ ਮਿਲਦੀ ਆ। ਬੜੇ ਵੱਡੇ ਭਾਗਾਂ ਵਾਲਾ ਪਿਓ ਆ ਉਹ ਜਿਹਨੂੰ ਧੀ ਦੀ ਦਾਤ ਮਿਲਦੀ ਆ। ਬੜੇ ਵੱਡੇ ਭਾਗ ਆ ਸਾਡੇ ਕਿ ਸਾਨੂੰ ਗੁਰੂ ਸਾਹਿਬ ਨੇ ਧੀਆਂ ਦੀ ਦਾਤ ਬਖਸ਼ੀ। ਪਰ ਹੱਥ ਜੋੜ ਕੇ ਬੇਨਤੀ ਕਰਾਂਗਾ, ਇੱਕ ਹੱਥ ਜੋੜ ਕੇ ਬੇਨਤੀ ਆ, ਆਪਣੀਆਂ ਧੀਆਂ ਨੂੰ ਜੇਕਰ ਲੈ ਕੇ ਜਾਣਾ ਵਾ ਨਾ ਤੇ ਭਾਈ ਗੁਰੂ ਘਰ ਲੈ ਕੇ ਜਾਓ। ਆਪਣੇ ਬੱਚਿਆਂ ਨੂੰ ਕਿਤੇ ਖੜਨਾ ਵਾ, ਹੱਥ ਜੋੜ ਕੇ ਬੇਨਤੀ ਕਰਾਂਗਾ, ਆਪਣੇ ਬੱਚਿਆਂ ਨੂੰ ਗੁਰੂ ਘਰ ਲੈ ਕੇ ਜਾਓ, ਇਹਨਾਂ ਪਖੰਡੀ ਬਾਬਿਆਂ ਤੋਂ ਨਾ ਖੜੋ। ਕੁਝ ਕਰਨ ਵਾਲਾ ਕੰਮ ਹੈ ਤੁਹਾਡੇ, ਤੁਹਾਡੇ ਵੱਸ ਦੀ ਗੱਲ ਹੈਗੀ ਆ ਤੇ ਘਰੇ ਬੈਠ ਕੇ ਬਾਣੀ ਪੜ੍ਹੋ। ਸੰਸਾਰ ਤੇ ਆਪਣਾ ਆਉਣ ਦਾ ਮਕਸਦ ਹੀ ਇਹ ਆ, ਕੀ ਲੈਣਾ ਹੀ ਆਪਾਂ, ਆਇਓ ਸੁਣਨ ਪੜ੍ਹਨ ਕੋ ਬਾਣੀ, ਕੀਤਾ ਕੀ ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਭਈ ਇਹਨਾਂ ਸਾਧਾਂ ਦੇ ਕੋਲ ਆਪਦੇ ਬੱਚੇ ਨਾ ਲੈ ਕੇ ਜਾਓ। ਬਾਣੀ ਦਾ ਵਾਕ ਹੈ ਪੂਰ ਤਾਪ ਗੇਰੂ ਕੇ ਬਸਤਰਾ ਆਪਦਾ ਕੰਮ ਮਾਰਿਆ ਗ੍ਰਹਿ ਤੇ ਨਸਤਾ। ਇਹ ਸਾਧਾਂ ਵਾਸਤੇ ਜੀ। ਆਪੇ ਹੀ ਸ਼ਬਦ, ਆਪੇ ਹੀ ਵੀਡੀਓ ਬਣਾ ਦੇਣਗੇ ਆਪਦੀ, ਆਪੇ ਮਗਰ ਗਾਣਾ ਲਾ ਦੇਣਗੇ ਕਿ ਭਾਗਾਂ ਨਾਲ ਹੀ ਮਿਲਦੇ ਐਸੇ ਸੰਤ। ਵੀ ਤੁਹਾਨੂੰ ਸਰਟੀਫਿਕੇਟ ਕਿਹਨੇ ਦੇ ਦਿੱਤਾ ਵੀ ਤੁਸੀਂ ਸੰਤ ਜੇ? ਤੁਹਾਨੂੰ ਕਿਹਨੇ ਅਥਾਰਟੀ ਦਿੱਤੀ ਵੀ ਤੁਸੀਂ ਸੰਤ ਬਣ ਗਏ ਜੇ? ਕਿਹਨੇ ਰਾਈਟ ਦਿੱਤਾ ਤੁਹਾਨੂੰ? ਜਿਨ੍ਹਾਂ ਨੂੰ ਅਜੇ ਤੱਕ ਰੱਬ ਮਿਲਿਆ ਵਾ, ਉਹਨਾਂ ਨੇ ਦੁਨੀਆ ਨੂੰ ਦੱਸਿਆ ਨਹੀਂ ਕਿਸੇ ਨੂੰ ਅਜੇ ਤੱਕ ਵੀ ਸਾਨੂੰ ਰੱਬ ਮਿਲ ਗਿਆ ਵਾ। ਤੇ ਇਹ ਚਿੱਟੀ ਸੇਕ ਖਾ ਗਏ ਪੰਜਾਬ ਨੂੰ ਅੰਦਰ ਹੀ ਅੰਦਰ, ਤੇ ਆਪਣੇ ਆਪ ਨੂੰ ਹੀ ਸੰਤ ਆ, ਅਸੀਂ ਮਹਾਂਪੁਰਸ਼ ਆ। ਤੇ ਪ੍ਰਚਾਰਕਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਨਾ ਐਵੇਂ ਇਹੋ ਜਿਹੇ ਡੇਰਿਆਂ ਤੇ ਜਾਓ।